ਚੋਰੀ ਦੇ ਮੋਬਾਈਲ ਵੇਚਣ ਵਾਲਾ ਵਿਅਕਤੀ ਪੁਲਿਸ ਦੇ ਚੜਿਆ ਹੱਥੇ। ਚੋਰਾਂ ਕੋਲੋਂ ਦੋ ਮੋਬਾਈਲ ਫੋਨ, ਐਕਟਿਵਾ ਤੇ ਇੱਕ ਤੇਜ਼ਧਾਰ ਹਥਿਆਰ ਵੀ ਹੋਇਆ ਬਰਾਮਦ। ਜੰਡਿਆਲਾ ਪੁਲਿਸ ਲਗਾਤਾਰ ਸੁਰਖੀਆਂ ਵਿੱਚ ਰਹਿੰਦੀ ਹੈ। ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੰਡਿਆਲਾ ਪੁਲਿਸ ਕਿਸੇ ਵੀ ਨਸ਼ਾ ਤਸਕਰ, ਗੈਂਗਸਟਰ ਜਾਂ ਕਿਸੇ ਹੋਰ ਅਪਰਾਧੀ ਨੂੰ ਬਖਸ਼ਦੀ ਨਹੀਂ ਨਜ਼ਰ ਆ ਰਹੀ। ਇੰਚਾਰਜ ਏਐਸਆਈ ਰਾਜਵੀਰ ਸਿੰਘ ਨੇ ਦੱਸਿਆ ਕਿ ਵਰਿੰਦਾਵਨ ਕਲੋਨੀ ਦੀ ਰਹਿਣ ਵਾਲੀ ਔਰਤ ਮਨਜੀਤ ਕੌਰ ਨੇ ਸ਼ਿਕਾਇਤ ਦਿੱਤੀ ਸੀ ਕਿ ਜਦੋਂ ਆਪਣੇ ਲੜਕੇ ਨਾਲ ਬਾਜ਼ਾਰ 'ਚ ਜਾ ਰਹੀ ਸੀ ਤਾਂ ਦੋ ਨੌਜਵਾਨਾਂ ਨੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ ਸਨ। ਉਸ ਦੇ ਬੈਗ ਵਿੱਚ ਇੱਕ ਮੋਬਾਈਲ ਫੋਨ, ਕੁਝ ਨਕਦੀ ਅਤੇ ਹੋਰ ਸਮਾਨ ਸੀ। ਚੌਂਕੀ ਇੰਚਾਰਜ ਰਣਬੀਰ ਸਿੰਘ ਨੇ ਲਾਗੇ ਦੇ ਲੱਗੇ ਸੀਸੀਟੀਵੀ ਖੰਗਾਲਣ ਤੋਂ ਬਾਅਦ ਮੁਲਜ਼ਮਾਂ ਦੀ ਪਛਾਣ ਕਰ ਲਈ, ਜਿਸ ਦਾ ਨਾਂ ਸਨੀ ਦਿਓਲ ਉਰਫ ਸਨੀ ਅਤੇ ਰੋਬਿਨ ਵਜੋਂ ਹੋਈ ਹੈ, ਜੋ ਕਿ ਧਾਰੜ ਦੇ ਰਹਿਣ ਵਾਲੇ ਹਨ। ਦੋਵੇਂ ਮੁਲਜ਼ਮ ਕਿਸੇ ਵੀ ਗੁਪਤ ਸੂਚਨਾ ਤੇ ਫੜੇ ਗਏ ਨੇ। ਪੁਲਿਸ ਦੀ ਨਜ਼ਰ 'ਚ ਆਇਆ ਕਿ ਇਹਨਾਂ ਚੋਰਾਂ ਨੇ ਇੱਕ ਮੋਬਾਈਲ 1000 ਰੁਪਏ ਦੇ ਵਿੱਚ ਵੇਚ ਦਿੱਤਾ ਹੈ ਅਤੇ ਪੁਲਿਸ ਨੇ ਉਸ ਦੀ ਚੈਕਿੰਗ ਵੀ ਕੀਤੀ। ਜਿਸ ਨੂੰ ਮੋਬਾਈਲ ਵੇਚਿਆ, ਉਸ ਦੀ ਪਹਿਚਾਣ ਮੁਰਲੀ ਵਾਸੀ ਸ਼ੇਖਪੁਰਾ ਵਜੋਂ ਹੋਈ ਹੈ। ਮੁਲਜ਼ਮਾਂ ਖਿਲਾਫ ਪੁਲਿਸ ਵੱਲੋਂ ਧਾਰਾ 379 ਬੀ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ।
ਸਰ, ਅੱਜ ਤਿੰਨ ਮੁਜਰਮ ਫੜੇ ਆ, ਜਿਹਨਾਂ ਕੀ ਕੀ ਬਰਾਮਦਗੀ ਹੋਈ ਤੇ ਕਿਹੜੇ ਕਿਹੜੇ ਕੇਸ ਫੜੇ ਗਏ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਸਰਦਾਰ ਮੁਖਤਿਆਰ ਸਿੰਘ ਜੀ, ਮੁੱਖ ਅਫਸਰ ਥਾਣਾ ਜੰਡਿਆਲਾ, ਇਹਨਾਂ ਦੀਆਂ ਹਦਾਇਤਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ। ਉਹਦੇ ਵਿੱਚ ਇੱਕ ਕੰਪਲੇਂਟ ਆਈ ਸੀ ਸਾਡੇ ਕੋਲ ਜੀ, ਇੱਕ ਲੇਡੀ ਮਨਜੀਤ ਕੌਰ ਆ, ਉਹ ਰਹਿੰਦੇ ਇੱਥੇ ਵਰਿੰਦਾਵਨ ਗਾਰਡਨ ਲਾਗੇ ਕਲੋਨੀ ਆ। ਉਹ ਜਾ ਰਹੇ ਸੀ ਕਿਤੇ ਬਾਜ਼ਾਰ ਆਪਣੇ ਬੇਟੇ ਦੇ ਨਾਲ ਤੇ ਦੋ ਮੋਨੇ ਨੌਜਵਾਨ, ਉਹਨਾਂ ਨੇ ਐਕਟਿਵਾ ਦੇ ਝਪੱਟਾ ਮਾਰ ਕੇ ਉਹਨਾਂ ਕੋਲ ਪਰਸ ਖੋਹ ਲਿਆ। ਪਰਸ ਵਿੱਚ ਇੱਕ ਉਹਨਾਂ ਦਾ ਮੋਬਾਈਲ ਸੀ ਤੇ ਕੁਛ ਕੈਸ਼ ਸੀ ਤੇ ਇੱਕ ਉਹਨਾਂ ਦੀਆਂ ਨਜ਼ਰ ਵਾਲੀਆਂ ਐਨਕਾਂ ਸੀ। ਉਹ ਫਿਰ ਚਲੋ ਸੀਸੀਟੀਵੀ ਫੁਟੇਜ ਤੋਂ ਫਿਰ ਵੈਰੀਫਾਈ ਕੀਤਾ ਤੇ ਉਹ ਫਿਰ ਪਿੰਡ ਧਾਰੜ ਦਾ ਨਿਕਲਿਆ ਮੁੰਡਾ ਸਨੀ ਦਿਓਲ ਉਰਫ ਸਨੀ ਤੇ ਰੋਬਨ, ਇਹ ਦੋਵੇਂ ਵੈਰੀਫਾਈ ਹੋਏ ਬੰਦੇ। ਫਿਰ ਮੁਖਬਰ ਖਾਸ ਦੀ ਇਤਲਾਹ ਤੇ ਇਹਨਾਂ ਨੂੰ ਫਿਰ ਕਾਬੂ ਕਰ ਲਿਆ ਜੀ। ਤੇ ਇਹਨਾਂ ਕੋਲ ਇੱਕ ਮਿਲਿਆ ਵਾ ਜਿਹੜਾ ਇਹਨਾਂ ਨੇ ਡਰਾਇਆ ਸੀ ਮਾਤਾ ਨੂੰ, ਛੁਰਾ ਸੀ, ਤੇ ਇੱਕ ਐਕਟਿਵਾ ਹੋ ਗਈ ਇਹਨਾਂ ਦੀ। ਫਰਦਰ ਇਹਨਾਂ ਨੇ ਉਹ ਮੋਬਾਈਲ ਅੱਗੇ ਇੱਕ ਹੋਰ ਮੁੰਡਾ ਸੀ ਮੁਰਲੀ, ਸ਼ੇਖੂਪੁਰੇ ਮੁਹੱਲੇ ਦਾ, ਉਹਨੂੰ 1000 ਰੁਪਏ ਦਾ ਵੇਚਤਾ ਸੀ ਤੇ ਉਹ ਯੂਜ਼ ਕਰ ਰਿਹਾ ਸੀ ਮੋਬਾਈਲ। ਤੇ ਫਿਰ ਨਾਲ ਹੀ ਰੇਡ ਕੀਤੀ ਤੁਰੰਤ ਉੱਥੇ ਤੇ ਉਹ ਵੀ ਕਾਬੂ ਆ ਗਿਆ। ਇਹਨਾਂ ਨੇ ਪਰਚਾ ਦੇ ਕੇ ਜੀ ਆਪਣਾ 379 ਬੀ 2 ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ।
ਇਹ ਹੋਰ ਵੀ ਮਤਲਬ ਕੇਸਾਂ 'ਚ ਇਨਵੋਲਵ ਹੈਗੇ ਨੇ?
ਨਹੀਂ, ਕੀਤੀ ਗਈ ਪੁੱਛਗਿੱਛ, ਅਜੇ ਨਹੀਂ ਇਹਨਾਂ 'ਚ ਇੱਥੇ ਹੋਰ ਨਹੀਂ ਕੋਈ ਆਈ ਵਾਰਦਾਤ, ਇਹੀ ਵਾਰਦਾਤ ਹੀ ਕੀਤੀ ਹੈ
ਜਾਂ ਅਜੇ ਤੱਕ। ਨਸ਼ਾ ਤਸਕਰਾਂ ਦਾ ਕੋਈ ਤਾਲੁਕ ਇਹਨਾਂ ਦਾ?
ਹਾਂ, ਇੱਕ ਡਰੱਗ ਐਡਿਕਟਡ ਆ ਜਿਹੜਾ ਮੇਨ ਆ ਸਨੀ ਦਿਓਲ, ਉਹ ਡਰੱਗ ਐਡਿਕਟਡ ਆ, ਇੰਜੈਕਟ ਕਰਦਾ ਉਹ, ਇਸ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ।
ਚੋਰੀ ਦੇ ਮੋਬਾਈਲ ਵੇਚਣ ਵਾਲਾ ਵਿਅਕਤੀ ਪੁਲਿਸ ਦੇ ਚੜਿਆ ਹੱਥੇ। ਚੋਰਾਂ ਕੋਲੋਂ ਦੋ ਮੋਬਾਈਲ ਫੋਨ, ਐਕਟਿਵਾ ਤੇ ਇੱਕ ਤੇਜ਼ਧਾਰ ਹਥਿਆਰ ਵੀ ਹੋਇਆ ਬਰਾਮਦ। ਜੰਡਿਆਲਾ ਪੁਲਿਸ ਲਗਾਤਾਰ ਸੁਰਖੀਆਂ ਵਿੱਚ ਰਹਿੰਦੀ ਹੈ। ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੰਡਿਆਲਾ ਪੁਲਿਸ ਕਿਸੇ ਵੀ ਨਸ਼ਾ ਤਸਕਰ, ਗੈਂਗਸਟਰ ਜਾਂ ਕਿਸੇ ਹੋਰ ਅਪਰਾਧੀ ਨੂੰ ਬਖਸ਼ਦੀ ਨਹੀਂ ਨਜ਼ਰ ਆ ਰਹੀ। ਇੰਚਾਰਜ ਏਐਸਆਈ ਰਾਜਵੀਰ ਸਿੰਘ ਨੇ ਦੱਸਿਆ ਕਿ ਵਰਿੰਦਾਵਨ ਕਲੋਨੀ ਦੀ ਰਹਿਣ ਵਾਲੀ ਔਰਤ ਮਨਜੀਤ ਕੌਰ ਨੇ ਸ਼ਿਕਾਇਤ ਦਿੱਤੀ ਸੀ ਕਿ ਜਦੋਂ ਆਪਣੇ ਲੜਕੇ ਨਾਲ ਬਾਜ਼ਾਰ 'ਚ ਜਾ ਰਹੀ ਸੀ ਤਾਂ ਦੋ ਨੌਜਵਾਨਾਂ ਨੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ ਸਨ। ਉਸ ਦੇ ਬੈਗ ਵਿੱਚ ਇੱਕ ਮੋਬਾਈਲ ਫੋਨ, ਕੁਝ ਨਕਦੀ ਅਤੇ ਹੋਰ ਸਮਾਨ ਸੀ। ਚੌਂਕੀ ਇੰਚਾਰਜ ਰਣਬੀਰ ਸਿੰਘ ਨੇ ਲਾਗੇ ਦੇ ਲੱਗੇ ਸੀਸੀਟੀਵੀ ਖੰਗਾਲਣ ਤੋਂ ਬਾਅਦ ਮੁਲਜ਼ਮਾਂ ਦੀ ਪਛਾਣ ਕਰ ਲਈ, ਜਿਸ ਦਾ ਨਾਂ ਸਨੀ ਦਿਓਲ ਉਰਫ ਸਨੀ ਅਤੇ ਰੋਬਿਨ ਵਜੋਂ ਹੋਈ ਹੈ, ਜੋ ਕਿ ਧਾਰੜ ਦੇ ਰਹਿਣ ਵਾਲੇ ਹਨ। ਦੋਵੇਂ ਮੁਲਜ਼ਮ ਕਿਸੇ ਵੀ ਗੁਪਤ ਸੂਚਨਾ ਤੇ ਫੜੇ ਗਏ ਨੇ। ਪੁਲਿਸ ਦੀ ਨਜ਼ਰ 'ਚ ਆਇਆ ਕਿ ਇਹਨਾਂ ਚੋਰਾਂ ਨੇ ਇੱਕ ਮੋਬਾਈਲ 1000 ਰੁਪਏ ਦੇ ਵਿੱਚ ਵੇਚ ਦਿੱਤਾ ਹੈ ਅਤੇ ਪੁਲਿਸ ਨੇ ਉਸ ਦੀ ਚੈਕਿੰਗ ਵੀ ਕੀਤੀ। ਜਿਸ ਨੂੰ ਮੋਬਾਈਲ ਵੇਚਿਆ, ਉਸ ਦੀ ਪਹਿਚਾਣ ਮੁਰਲੀ ਵਾਸੀ ਸ਼ੇਖਪੁਰਾ ਵਜੋਂ ਹੋਈ ਹੈ। ਮੁਲਜ਼ਮਾਂ ਖਿਲਾਫ ਪੁਲਿਸ ਵੱਲੋਂ ਧਾਰਾ 379 ਬੀ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ।
ਸਰ, ਅੱਜ ਤਿੰਨ ਮੁਜਰਮ ਫੜੇ ਆ, ਜਿਹਨਾਂ ਕੀ ਕੀ ਬਰਾਮਦਗੀ ਹੋਈ ਤੇ ਕਿਹੜੇ ਕਿਹੜੇ ਕੇਸ ਫੜੇ ਗਏ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੇ ਹਦਾਇਤਾਂ ਅਨੁਸਾਰ ਤੇ ਸਰਦਾਰ ਮੁਖਤਿਆਰ ਸਿੰਘ ਜੀ, ਮੁੱਖ ਅਫਸਰ ਥਾਣਾ ਜੰਡਿਆਲਾ, ਇਹਨਾਂ ਦੀਆਂ ਹਦਾਇਤਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ। ਉਹਦੇ ਵਿੱਚ ਇੱਕ ਕੰਪਲੇਂਟ ਆਈ ਸੀ ਸਾਡੇ ਕੋਲ ਜੀ, ਇੱਕ ਲੇਡੀ ਮਨਜੀਤ ਕੌਰ ਆ, ਉਹ ਰਹਿੰਦੇ ਇੱਥੇ ਵਰਿੰਦਾਵਨ ਗਾਰਡਨ ਲਾਗੇ ਕਲੋਨੀ ਆ। ਉਹ ਜਾ ਰਹੇ ਸੀ ਕਿਤੇ ਬਾਜ਼ਾਰ ਆਪਣੇ ਬੇਟੇ ਦੇ ਨਾਲ ਤੇ ਦੋ ਮੋਨੇ ਨੌਜਵਾਨ, ਉਹਨਾਂ ਨੇ ਐਕਟਿਵਾ ਦੇ ਝਪੱਟਾ ਮਾਰ ਕੇ ਉਹਨਾਂ ਕੋਲ ਪਰਸ ਖੋਹ ਲਿਆ। ਪਰਸ ਵਿੱਚ ਇੱਕ ਉਹਨਾਂ ਦਾ ਮੋਬਾਈਲ ਸੀ ਤੇ ਕੁਛ ਕੈਸ਼ ਸੀ ਤੇ ਇੱਕ ਉਹਨਾਂ ਦੀਆਂ ਨਜ਼ਰ ਵਾਲੀਆਂ ਐਨਕਾਂ ਸੀ। ਉਹ ਫਿਰ ਚਲੋ ਸੀਸੀਟੀਵੀ ਫੁਟੇਜ ਤੋਂ ਫਿਰ ਵੈਰੀਫਾਈ ਕੀਤਾ ਤੇ ਉਹ ਫਿਰ ਪਿੰਡ ਧਾਰੜ ਦਾ ਨਿਕਲਿਆ ਮੁੰਡਾ ਸਨੀ ਦਿਓਲ ਉਰਫ ਸਨੀ ਤੇ ਰੋਬਨ, ਇਹ ਦੋਵੇਂ ਵੈਰੀਫਾਈ ਹੋਏ ਬੰਦੇ। ਫਿਰ ਮੁਖਬਰ ਖਾਸ ਦੀ ਇਤਲਾਹ ਤੇ ਇਹਨਾਂ ਤੋਂ ਫਿਰ ਕਾਬੂ ਕਰ ਲਿਆ ਜੀ। ਤੇ ਇਹਨਾਂ ਕੋਲ ਇੱਕ ਮਿਲਿਆ ਵਾ ਜਿਹੜਾ ਇਹਨਾਂ ਨੇ ਡਰਾਇਆ ਸੀ ਮਾਤਾ ਨੂੰ, ਛੁਰਾ ਸੀ, ਤੇ ਇੱਕ ਐਕਟਿਵਾ ਹੋ ਗਈ ਇਹਨਾਂ ਦੀ। ਫਰਦਰ ਇਹਨਾਂ ਨੇ ਉਹ ਮੋਬਾਈਲ ਅੱਗੇ ਇੱਕ ਹੋਰ ਮੁੰਡਾ ਸੀ ਮੁਰਲੀ ਸ਼ੇਖੂਪੁਰੇ ਮੁਹੱਲੇ ਦਾ, ਉਹਨੂੰ 1000 ਰੁਪਏ ਦਾ ਵੇਚਤਾ ਸੀ ਤੇ ਉਹ ਯੂਜ਼ ਕਰ ਰਿਹਾ ਸੀ ਮੋਬਾਈਲ। ਤੇ ਫਿਰ ਨਾਲ ਹੀ ਰੇਡ ਕੀਤੀ ਤੁਰੰਤ ਉੱਥੇ ਤੇ ਉਹ ਵੀ ਕਾਬੂ ਆ ਗਿਆ। ਇਹਨਾਂ ਨੇ ਪਰਚਾ ਦੇ ਕੇ ਜੀ ਆਪਣਾ 379 ਬੀ 2 ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ।
ਇਹ ਹੋਰ ਵੀ ਮਤਲਬ ਕੇਸਾਂ 'ਚ ਇਨਵੋਲਵ ਹੈਗੇ ਨੇ?
ਨਹੀਂ, ਕੀਤੀ ਗਈ ਪੁੱਛਗਿੱਛ, ਅਜੇ ਨਹੀਂ ਇਹਨਾਂ 'ਚ ਇੱਥੇ ਹੋਰ ਨਹੀਂ ਕੋਈ ਆਈ ਵਾਰਦਾਤ, ਇਹੀ ਵਾਰਦਾਤ ਹੀ ਕੀਤੀ ਹੈ ਅਜੇ ਤੱਕ।
ਜਾਂ ਨਸ਼ਾ ਤਸਕਰਾਂ ਦਾ ਕੋਈ ਤਾਲੁਕ ਇਹਨਾਂ ਦਾ?
ਹਾਂ, ਇੱਕ ਡਰੱਗ ਐਡਿਕਟਡ ਆ ਜਿਹੜਾ ਮੇਨ ਹੈ ਸਨੀ ਦਿਓਲ, ਉਹ ਡਰੱਗ ਐਡਿਕਟਡ ਆ, ਇੰਜੈਕਟ ਕਰਦਾ ਉਹ, ਇਸ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ।